ਅਕਾਲ ਜੀ, ਆਪਣੇ ਕੋਲੇ ਨਾ SK ਦੀ ਪ੍ਰੀਮੀਅਮ ਕੁਆਲਿਟੀ ਦੀ ਜਿਹੜੀ ਕਟਰਾਈਜ਼ ਵੈਲਵਟ ਆ ਗਈ ਸੀ ਜੀ। ਆ ਤਾਂ ਕਾਫੀ ਦਿਨ ਹੋ ਗਏ ਜੀ, ਬਟ ਆਪਾਂ ਨੂੰ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਆ। 5 ਮੀਟਰ ਦੀ ਇਹ ਕੱਟ ਆਊਗੀ, ਬਹੁਤ ਹੀ ਸੋਹਣਾ ਇਹ ਕੱਪੜਾ ਹੈ ਜੀ। ਕੋਟ ਸੈੱਟ ਬਣਾਓ, ਸਿੰਪਲ ਸੂਟ ਬਣਾਓ, ਤੁਹਾਡੀ ਚੋਇਸ ਰਹੂਗੀ। ਸਿਰਫ 800 ਰੁਪਏ ਦਾ ਇਹ ਸੂਟ ਰਹੂਗਾ। SK brand ਦੀ ਹੈ ਜੀ, ਪ੍ਰੀਮੀਅਮ ਕੁਆਲਿਟੀ ਹੈ। SK ਦੀ ਪ੍ਰੀਮੀਅਮ ਕੁਆਲਿਟੀ ਦੀ ਵੈਲਵਟ ਹੈ। ਇਹਦੇ ਵਿੱਚ ਮੋਰਪੰਖੀ ਕਲਰ ਆ ਗਿਆ ਜੀ, ਵਾਈਨ ਆ ਗਿਆ, ਮਜੰਟਾ ਆ ਗਿਆ, ਪਰਪਲ ਆ ਗਿਆ, ਗ੍ਰੀਨ ਹੋ ਗਿਆ ਜੀ, ਮਹਿਰੂਨ, ਬਲੈਕ ਤੇ ਮਸਟਰਡ, ਇਹ ਵਾਲੇ ਇਹਦੇ ਕਲਰ ਆਣਗੇ ਜੀ। ਇੱਕ ਨਾਲ ਦੇ ਤੁਹਾਨੂੰ ਮਤਲਬ 10-10 ਮੀਟਰ ਦਾ ਥਾਨ ਹੈ ਜੀ ਇਹ। ਇੱਕ ਨਾਲ ਦੇ ਦੋ ਦੋ ਸੂਟ ਤੁਹਾਨੂੰ ਮਿਲਣਗੇ, ਆਪਾਂ ਕਟਿੰਗ ਕਰਕੇ ਰੱਖੇ ਹੋਏ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਹੈ ਜੀ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸਟੱਫ ਰਹੂਗਾ ਜੀ ਔਰ ਪ੍ਰਾਈਸ ਵੀ ਬਹੁਤ ਜੈਨੂਅਨ ਹੈ। ਸਿਰਫ 800 ਰੁਪਏ ਦਾ ਸੂਟ ਹੈ ਜੀ। 1200 1300 ਵਾਲਾ ਵਿਕਣ ਵਾਲਾ ਸੂਟ ਸਿਰਫ 800 ਰੁਪਏ ਦੇ ਵਿੱਚ ਹੈ ਜੀ। ਅਗਰ ਇਹ ਸੂਟ ਤੁਹਾਨੂੰ ਪਸੰਦ ਆਏ ਜੀ, ਨੀਚੇ ਦਿੱਤੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਧੰਨਵਾਦ ਜੀ।